ਜੈ ਵਾਲਮੀਕੀ। ਸਮਾਜ ਦੇ ਬੁੱਧੀਜੀਵੀ ਸੰਤਾਂ ਮਹਾਂਪੁਰਸ਼ਾਂ ਨੂੰ, ਸਮਾਜਿਕ ਸੰਗਠਨਾਂ ਨੂੰ ਤੇ ਜਿੰਨੇ ਵੀ ਸਮਾਜ ਦੇ ਸਮਾਜ ਪ੍ਰਤੀ ਜੋ ਚਿੰਤਨ ਕਰਦੇ ਆ, ਜੋ ਬਹੁਤ ਮਤਲਬ ਉਹ ਦੇਖਦੇ ਆ ਕਿ ਸਮਾਜ ਇਦਾਂ ਦਾ ਹੋਵੇ, ਸਮਾਜ ਉਦਾਂ ਦਾ ਹੋਵੇ। ਅੱਜ ਨਿਸ਼ਾਨ ਸਾਹਿਬ ਦੀ ਭਗਵਾਨ ਵਾਲਮੀਕੀ ਮਹਾਰਾਜ ਦੇ ਆਸ਼ਰਮ ਤੇ ਨਿਸ਼ਾਨ ਸਾਹਿਬ ਦੀ ਜਿਹੜੀ ਉਹ ਚੱਲ ਰਹੀ ਆ ਬਹੁਤ, ਉਹ ਕਿਤੇ ਨਾ ਕਿਤੇ ਇਦਾਂ ਵੀ ਚੱਲ ਰਿਹਾ ਕਿ ਅਸੀਂ ਸਾਰਾ ਕੁਝ ਕਰ ਸਕਦੇ ਹਾਂ। ਤੇ ਬਹੁਤ ਸਾਰੇ ਸੰਗਤਾਂ ਦੇ ਮਨ ਵਿੱਚ ਵਿਚਾਰ ਆ ਕਿ ਜਿਹੜਾ ਅਸਮਾਨੀ ਝੰਡਾ ਵਾ, ਉਹ ਇੱਕ ਸੰਸਥਾ ਦਾ ਵਾ ਤੇ ਜਿਹੜਾ ਲਾਲ ਝੰਡਾ ਵਾ, ਉਹ ਗੁਰੂ ਗਿਆਨਨਾਥ ਮਹਾਰਾਜ ਦਾ, ਇਹ 'ਚ ਕੋਈ ਸ਼ੱਕ ਨਹੀਂ ਗੀ। ਪਰ ਪਰਿਵਰਤਨ ਜ਼ਿੰਦਗੀ 'ਚ ਗੁਰੂ ਪਿਆਰੀ ਸਾਧ ਸੰਗਤ ਜੀ ਆਉਂਦੇ ਰਹਿੰਦੇ ਆ। ਇਹ ਪਰਿਵਰਤਨ ਤੇ ਸਿੱਖਾਂ ਦੀ ਜਿਹੜੀ ਮਤਲਬ ਬਹੁਤ ਵੱਡਾ ਧਰਮ ਆ ਇੱਕ ਸਿੱਖ ਕੌਮ ਜਿਹੜੀ ਇਸ ਦੇਸ਼ ਦੁਨੀਆ ਦੇ ਅੰਦਰ ਆਪਣੀਆਂ ਅਰਦਾਸ ਦੇ ਅੰਦਰ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਹੁਣ ਨਿਸ਼ਾਨ ਸਾਹਿਬ ਹੁਣ ਬਦਲਿਆ ਕਿ ਹਿੰਦੂਆਂ ਦੇ ਭਗਵੇ ਦੇ ਨਾਲ ਸਾਡਾ ਨਿਸ਼ਾਨ ਸਾਹਿਬ ਮੈਚ ਕਰਦਾ ਤੇ ਉਹਨਾਂ ਨੇ ਕੇਸਰੀ ਲਾਤਾ। ਹੁਣ ਹੀ ਆ ਪਿਛਲੇ ਕੁਝ ਮਹੀਨਿਆਂ ਦੇ ਵਿੱਚ, 2, 4, 6 ਮਹੀਨੇ ਪਹਿਲਾਂ। ਪਰਿਵਰਤਨ ਆਉਣਾ, ਚੇਂਜ ਆਉਣੀ, ਉਹ ਕੌਮਾਂ ਦੇ ਅੰਦਰ ਆਉਂਦੀ ਰਹਿੰਦੀ ਆ ਬਹੁਤ ਸਾਰੀ। ਅੱਜ ਦੇਖੋ ਨਿਸ਼ਾਨ ਸਾਹਿਬ ਸਾਡੇ ਕੋਲ ਆ। ਇਹ ਜੇ ਅਸੀਂ ਪਾਵਨ ਚਿੰਨ੍ਹ, ਇੱਕ ਨੋਟ ਕਰਿਓ ਗੱਲ, ਕਿ ਪਾਵਨ ਚਿੰਨ੍ਹ ਸਾਡੀ ਗੱਡੀ ਤੇ ਨਿਸ਼ਾਨ ਲੱਗਾ ਹੋਵੇ ਤੇ ਸਾਡੇ ਮਨ ਵਿੱਚ ਕੀ ਵਿਚਾਰ ਆਉਣਗੇ ਕਿ ਇਹ ਭਗਵਾਨ ਵਾਲਮੀਕੀ ਮਹਾਰਾਜ ਦੇ ਇਹ ਜਿਹੜੇ ਉਪਾਸ਼ਕ ਨੇ, ਇਹ ਉਹਨਾਂ ਦੀ ਗੱਡੀ ਆ ਜਾਂ ਵਾਲਮੀਕੀ ਸਮਾਜ ਦੀ ਗੱਡੀ ਆ। ਇਹ ਜਿਹੜੇ ਖੰਡੇ ਦੀ ਨਿਸ਼ਾਨ ਲੱਗਾ ਹੋਵੇਗਾ ਤਾਂ ਸਿੱਖਾਂ ਦੀ ਗੱਡੀ ਆ, ਜੇ ਕ੍ਰੋਸ ਦਾ ਨਿਸ਼ਾਨ ਲੱਗਿਆ ਹੋਵੇ ਤਾਂ ਇਹ ਈਸਾਈਆਂ ਦੀ ਗੱਡੀ ਆ, ਜੇ ਉੱਤੇ ਓਮ ਦਾ ਨਿਸ਼ਾਨ ਹੋਊਗਾ ਤੇ ਹਿੰਦੂਆਂ ਦੀ ਗੱਡੀ ਆ। ਕਿਉਂਕਿ ਧਰਮਾਂ ਦੇ ਅਨੁਸਾਰ ਉਹਨਾਂ ਦਾ ਇੱਕ ਵੱਖਰਾ ਚਿੰਨ੍ਹ ਹੋਣਾ ਇਹ ਲਾਜ਼ਮੀ ਸੀ ਤੇ ਉਹ ਚਿੰਨ੍ਹ ਵੀ ਅਸੀਂ ਐਕਸੈਪਟ ਕੀਤਾ ਹੀ ਆ ਨਾ। ਪਾਵਨ ਚਿੰਨ੍ਹ ਅਸੀਂ ਐਕਸੈਪਟ ਕੀਤਾ ਤੇ ਆਪਣੀਆਂ ਗੱਡੀਆਂ ਤੇ ਬੜੇ ਚਾਅ ਨਾਲ, ਸ਼ੌਂਕ ਨਾਲ ਤੇ ਅਸੀਂ ਅੱਜ ਆਪਣੇ ਭਗਵਾਨ ਵਾਲਮੀਕੀ ਮੰਦਰਾਂ ਦੇ ਵਿੱਚ ਵੀ ਲਾ ਰਹੇ ਹਾਂ। ਤੇ ਜੇ ਪਾਵਨ ਉੱਥੇ ਵੀ ਅੱਜ ਚੇਂਜ ਜੇ ਅੱਜ ਇੱਕ ਹੋ ਰਿਹਾ ਤੇ ਮੈਂ ਕਹਿੰਦਾ ਜੇ ਦੂਰੋਂ ਦਿਸੇ ਕਿ ਅਸਮਾਨੀ ਨਿਸ਼ਾਨ ਸਾਹਿਬ ਲੱਗਾ ਹੋਵੇ, ਦੂਰੋਂ ਦਿਸੇ ਕਿ ਇਹ ਭਗਵਾਨ ਵਾਲਮੀਕੀ ਮਹਾਰਾਜ ਦਾ ਪਵਿੱਤਰ ਬ੍ਰਹਮਾਲਿਆ ਸਥਾਨ ਆ, ਤੇ ਕਿੰਨਾ ਕਿੰਨਾ ਵਧੀਆ ਲੱਗੇ। ਜੇ ਨਹੀਂ ਵੀ ਇਹ, ਜੇ ਅਸੀਂ ਲਾਲ ਦੇ ਵਿਰੋਧੀ ਨਹੀਂ, ਸਤਿਗੁਰੂ ਗਿਆਨਨਾਥ ਮਹਾਰਾਜ ਦੀ ਕਿਰਪਾ ਹੀ ਆ ਜੋ ਕੁਝ ਵੀ ਹੈਗਾ ਵਾ। ਉਸ ਵਕਤ ਦੀ ਜੋ ਗੱਲ ਸੀ, ਉਸ ਵਕਤ ਦਾ ਜੋ ਉਹਨਾਂ ਨੂੰ ਠੀਕ ਲੱਗਾ ਉਹਨਾਂ ਨੇ ਕੀਤਾ, ਤੇ ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੇ ਕੀਤੇ ਨੂੰ ਅਸੀਂ ਭੁਲਾ ਨਹੀਂ ਸਕਦੇ ਕਦੀ ਵੀ। ਉਹਨਾਂ ਦੀ ਜੋ ਕਿਰਪਾ ਉਹਨੂੰ ਭੁਲਾ ਨਹੀਂ ਸਕਦੇ, ਤੇ ਉਹਨਾਂ ਦੀ ਕਿਰਪਾ ਹੀ ਆ ਸਾਰੀ, ਰਹਿਮਤ ਉਹਨਾਂ ਦੀ ਆ। ਪਰ ਚੇਂਜ ਆਉਣੀ ਸਮੇਂ ਦੇ ਨਾਲ ਨਾਲ ਆਉਂਦੀ ਰਹਿੰਦੀ ਆ, ਇਹ ਕੋਈ ਵੱਡੀ ਗੱਲ ਨਹੀਂ। ਪਰ ਇਹਨੂੰ ਵੱਡਾ ਮਸਲਾ ਇਦਾਂ ਨਾ ਬਣਾਓ ਕਿ ਇਹ ਇੱਕ ਜਿਹੜਾ ਅਸਮਾਨੀ ਆ ਇੱਕ ਸੰਸਥਾ ਦਾ ਵਾ, ਜਿਹੜਾ ਲਾਲ ਆ ਉਹ ਇੱਕ ਕੌਮ ਦਾ ਵਾ। ਚੇਂਜ ਆਉਣੀ ਅਤੇ ਪਰਿਵਰਤਨ ਕਰਨਾ ਸੋਚ ਕੇ ਜੇ ਅਸਮਾਨੀ ਵੀ ਨਹੀਂ, ਲਾਲ ਨਹੀਂ, ਕੋਈ ਹੋਰ ਤਰੀਕਾ ਲੱਭ ਲਓ ਕਿ ਭਗਵਾਨ ਵਾਲਮੀਕੀ ਮਹਾਰਾਜ ਦੇ ਬ੍ਰਹਮਾਲਿਆ ਦੇ ਵਿੱਚ ਨਿਸ਼ਾਨ ਸਾਹਿਬ ਲੱਗਾ ਹੋਵੇ ਤੇ ਦੂਰੋਂ ਪਤਾ ਲੱਗੇ ਕਿ ਇਹ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਬ੍ਰਹਮਾਲਿਆ ਵਾ। ਧੰਨਵਾਦ।